ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ, TV Punjab ਤੇ ਤੁਹਾਡਾ ਸਵਾਗਤ ਹੈ। surrey 'ਚ ਵੱਧ ਰਹੇ ਅਪਰਾਧ ਨੇ ਕਮਿਊਨਿਟੀ ਲਈ ਨਵੀਆਂ ਚੁਣੌਤੀਆਂ ਪੇਸ਼ ਕੀਤੀਆਂ ਨੇ। ਤਾਜ਼ਾ ਮਾਮਲਾ Progressive Intercultural Community Services Society ਨਾਲ ਜੁੜਿਆ ਹੋਇਆ ਹੈ, ਜਿਸ ਵਿੱਚ pics ਦੇ ਪ੍ਰਧਾਨ ਤੇ CEO Satbir Singh Cheema ਤੇ ਸੋਮਵਾਰ 11 ਅਗਸਤ ਨੂੰ ਸ਼ਾਮ ਤਕਰੀਬਨ ਕੋਈ 5:30 ਵਜੇ ਦੇ ਕਰੀਬ ਮੁੱਖ ਦਫ਼ਤਰ ਜਿਹੜਾ ਆ ਉਹਦੇ ਬਿਲਕੁਲ ਬਾਹਰ ਨਿਕਲਦਿਆਂ ਸਮੇਂ ਹੀ ਬੀਅਰ ਸਪਰੇਅ ਨਾਲ ਹਮਲਾ ਕੀਤਾ ਗਿਆ। CCTV ਕੈਮਰੇ 'ਚ ਕੈਦ ਹੋਈਆਂ ਤਸਵੀਰਾਂ 'ਚ ਸਾਫ਼ ਨਜ਼ਰ ਆਉਂਦਾ ਆ ਕਿ ਜਿੱਦਾਂ ਹੀ ਸਤਬੀਰ ਸਿੰਘ ਚੀਮਾ ਦਫ਼ਤਰ ਤੋਂ ਬਾਹਰ ਆਪਣੀ ਕਾਰ 'ਚ ਸਵਾਰ ਹੋਣ ਲੱਗਦੇ ਨੇ ਤਾਂ ਚਿੱਟੇ ਰੰਗ ਦਾ ਇੱਕ ਪਿਕਅਪ ਟਰੱਕ ਉੱਥੇ ਆਉਂਦਾ ਆ, ਜਿਹਦੇ ਵਿੱਚੋਂ ਇੱਕ ਨਕਾਬਪੋਸ਼ ਬਾਹਰ ਨਿਕਲਦਾ ਹੈ ਤੇ ਛਾਲ ਮਾਰ ਕੇ ਸਤਬੀਰ ਸਿੰਘ ਚੀਮਾ ਵੱਲ ਵਧਦਾ ਹੈ ਤੇ ਉਹਨਾਂ ਦੇ ਉੱਤੇ ਬੀਅਰ ਸਪਰੇਅ ਨਾਲ ਹਮਲਾ ਕਰਦਾ ਹੈ। ਦੂਜਾ ਵਿਅਕਤੀ ਟਰੱਕ 'ਚ ਹੀ ਬੈਠਾ ਸੀ ਤੇ ਇਸ ਸਾਰੇ ਹਮਲੇ ਦੀ ਘਟਨਾ ਨੂੰ ਮੋਬਾਈਲ 'ਚ ਰਿਕਾਰਡ ਕਰ ਰਿਹਾ ਸੀ। ਹਾਲਾਂਕਿ ਗਨੀਮਤ ਇਹ ਰਹੀ ਕਿ ਚੀਮਾ ਹੋਰੀ ਤੇਜ਼ੀ ਨਾਲ ਇੱਕ ਪਾਸੇ ਹੋ ਗਏ, ਜਿਸ ਕਰਕੇ ਉਹਨਾਂ ਦਾ ਕਾਫੀ ਹੱਦ ਤੱਕ ਬਚਾਅ ਹੋ ਗਿਆ। ਇਹ ਸਪਰੇਅ ਸਿਰਫ ਕੱਪੜਿਆਂ, ਪੱਗ ਤੇ ਖੱਬੇ ਹੱਥ ਤੇ ਹੀ ਪਿਆ। ਇਸ ਤੋਂ ਬਾਅਦ ਹਮਲਾਵਰ ਤੁਰੰਤ ਆਪਣੀ ਗੱਡੀ 'ਚ ਸਵਾਰ ਹੋਏ ਤੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਨੂੰ ਬੁਲਾਇਆ ਗਿਆ ਤੇ CCTV ਕੈਮਰੇ ਦੀ ਫੁਟੇਜ ਪੁਲਿਸ ਨੂੰ ਸੌਂਪ ਦਿੱਤੀ ਗਈ। ਮਾਮਲਾ ਵੈਸੇ ਇਸ ਸਮੇਂ ਸਰਗਰਮ ਜਾਂਚ ਦੇ ਅਧੀਨ ਹੈ। ਇਸ ਹਮਲੇ ਦੇ ਬਾਰੇ ਗੱਲਬਾਤ ਕਰਦਿਆਂ pics ਸੁਸਾਇਟੀ ਦੇ CEO ਤੇ ਪ੍ਰਧਾਨ ਸਤਬੀਰ ਸਿੰਘ ਚੀਮਾ ਦਾ ਕਹਿਣਾ ਹੈ ਕਿ ਇਹ ਕਾਇਰਤਾਪੂਰਨ ਤੇ ਟਾਰਗੇਟਡ ਅਟੈਕ ਸਿਰਫ ਮੇਰੇ ਤੇ ਨਿੱਜੀ ਤੌਰ ਤੇ ਨਹੀਂ ਹੈ, ਸਗੋਂ pics ਸੁਸਾਇਟੀ ਦੇ ਮੁੱਲਾਂ ਤੇ ਹੈ। ਮੈਂ ਸਥਾਨਕ ਪੁਲਿਸ ਤੇ ਵੱਡੇ ਪੱਧਰ ਤੇ ਭਾਈਚਾਰੇ ਵੱਲੋਂ ਦਿੱਤੇ ਜਾ ਰਹੇ ਸਮਰਥਨ ਲਈ ਧੰਨਵਾਦੀ ਹਾਂ। ਮੈਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਹਿੰਸਾ ਅਤੇ ਡਰਾਉਣ ਧਮਕਾਉਣਾ ਸਾਨੂੰ ਉਹਨਾਂ ਲੋਕਾਂ ਦੀ ਸੇਵਾ ਕਰਨ ਤੋਂ ਨਹੀਂ ਰੋਕੇਗਾ ਜੋ ਸਾਡੀਆਂ ਸੇਵਾਵਾਂ ਤੇ ਨਿਰਭਰ ਨੇ। ਇੰਨਾ ਹੀ ਨਹੀਂ, ਇਹਦੇ ਨਾਲ ਨਾਲ ਬੋਰਡ ਦੇ ਚੇਅਰਪਰਸਨ ਮਨਿੰਦਰ ਗਰੇਵਾਲ ਨੇ ਵੀ ਇਹ ਕਿਹਾ ਹੈ ਕਿ ਬੋਰਡ ਆਫ ਡਾਇਰੈਕਟਰਸ ਅਤੇ ਸਾਰੇ ਮੈਂਬਰ CEO ਦੇ ਪਿੱਛੇ ਮਜ਼ਬੂਤੀ ਨਾਲ ਖੜੇ ਆ ਤੇ ਇਸ ਸ਼ਰਮਨਾਕ ਕਾਰਵਾਈ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਨੇ। pics ਨੇ ਦਹਾਕਿਆਂ ਤੋਂ ਇਸ ਭਾਈਚਾਰੇ ਦੀ ਇੱਜ਼ਤ ਤੇ ਸਮਰਪਣ ਨਾਲ ਸੇਵਾ ਕੀਤੀ ਹੈ ਤੇ ਅੱਗੇ ਤੋਂ ਵੀ ਇਸੇ ਤਰੀਕੇ ਨਾਲ ਇਹ ਸਾਰਾ ਕੁਝ ਚੱਲਦਾ ਰਹੇਗਾ। ਹਾਲਾਂਕਿ ਇਸ ਸਭ ਦੇ ਦਰਮਿਆਨ ਬੋਰਡ ਆਫ ਡਾਇਰੈਕਟਰਸ ਦੇ ਵੱਲੋਂ ਇੱਕ ਮਤਾ ਵੀ ਪਾਸ ਕੀਤਾ ਗਿਆ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਇਦਾਂ ਦੇ ਹਮਲਿਆਂ ਤੋਂ ਸਾਡੇ ਕੰਮ ਦੇ ਉੱਤੇ ਕੋਈ ਪ੍ਰਭਾਵ ਨਹੀਂ ਪਏਗਾ, ਅਸੀਂ ਕਮਿਊਨਿਟੀ ਦੀ ਸੇਵਾ ਲਗਾਤਾਰ ਕਰਦੇ ਰਵਾਂਗੇ। ਇੱਥੇ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ pics ਦਾ ਕੰਮ ਜਿਹੜੇ ਨਵੇਂ ਆਏ ਹੋਏ ਇਮੀਗ੍ਰੈਂਟਸ ਨੇ, ਚਾਹੇ ਉਹ ਨੌਜਵਾਨ ਨੇ, ਚਾਹੇ ਉਹ ਸਟੂਡੈਂਟ ਨੇ ਜਾਂ ਬਜ਼ੁਰਗ ਨੇ, ਜਿੱਥੇ ਕਿਤੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਆ, ਸਰਕਾਰ, ਸਰਕਾਰ ਦੀਆਂ ਪਾਲਿਸੀਜ਼, ਸਰਕਾਰ ਦੀਆਂ ਸੁਵਿਧਾਵਾਂ ਉਹਨਾਂ ਦੇ ਦਰਮਿਆਨ ਤੇ ਇਮੀਗ੍ਰੈਂਟਸ ਦੇ ਦਰਮਿਆਨ ਇੱਕ ਪੁਲ ਦਾ ਕੰਮ ਇੱਕ NGO ਦੇ ਤੌਰ ਤੇ ਬਣ ਕੇ ਕਰਨਾ ਆ ਔਰ ਇਸ ਹਮਲੇ ਨੂੰ ਲੈ ਕੇ ਚੌਤਰਫਾ ਨਿੰਦਾ ਕੀਤੀ ਜਾ ਰਹੀ ਹੈ। ਫਿਲਹਾਲ ਅਜੇ ਪੁਲਿਸ ਹਮਲਾਵਰਾਂ ਦੀ ਭਾਲ ਕਰ ਰਹੀ ਹੈ।
ਔਰ ਜਦੋਂ ਹਮਲਾਵਰ ਫੜੇ ਜਾਣਗੇ, ਇਸ ਹਮਲੇ ਦੇ ਅਸਲ ਕਾਰਨ ਉਦੋਂ ਹੀ ਸਾਹਮਣੇ ਆਉਣਗੇ। ਫਿਲਹਾਲ ਪੂਰੇ ਭਾਈਚਾਰੇ ਦੇ ਵੱਲੋਂ ਇਸ ਹਮਲੇ ਦੀ ਨਿੰਦਾ ਕੀਤੀ ਜਾ ਰਹੀ ਹੈ।